ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮੇਰਾ ਮੁਝ ਮੇਂ ਕਛ ਨਹੀਂ, ਜੋ ਕਿਛ ਹੈ ਸੋ ਤੇਰਾ। ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੋਰਾ। ਇਸ ਤਰ੍ਹਾਂ ਭਾਈ ਦਇਆ ਸਿੰਘ ਜੀ ਨੇ ਗੁਰੂ ਦੀ ਬਖਸ਼ੀ ਹੋਈ ਇਸ ਸਰੀਰ ਨੂੰ ਗੁਰੂ ਜੀ ਦੇ ਚਰਨਾਂ ਵਿੱਚ ਰੱਖ ਦਿੱਤਾ। ਤੇ ਹੁਣ ਮਹਾਰਾਜ ਨੇ ਤੰਬੂ ਤੋਂ ਬਾਹਰ ਆਏ, ਫੜ ਕੇ ਜਦੋਂ ਦਇਆ ਸਿੰਘ ਨੂੰ ਤੰਬੂ 'ਚ ਲੈ ਗਏ ਤੇ ਬਾਹਰ ਆਏ ਤਾਂ ਖੂਨ ਦੇ ਨਾਲ ਲੱਥ-ਪੱਥ ਤਲਵਾਰ ਲੈ ਕੇ ਫਿਰ ਇੱਕ ਲਲਕਾਰ ਮਾਰੀ। ਅੱਖਾਂ ਗੁਰੂ ਸਾਹਿਬ ਦੀਆਂ ਲਾਲ, ਚਿਹਰਾ ਲਾਲ, ਦੇਖਣ ਵਾਲੇ ਡਰ ਗਏ। ਹਜ਼ਾਰਾਂ ਦੀ ਸੰਗਤ ਬੈਠੀ, ਆਪਸ ਵਿੱਚ ਘੁਸਰ ਮੁਸਰ ਜਿਹਨੂੰ ਕਹਿੰਦੇ ਨੇ ਨਾ, ਗੱਲਬਾਤ ਕਰਨੀ ਸ਼ੁਰੂ ਲੱਗੇ ਵੀ ਇਹ ਕੀ ਹੋ ਰਿਹਾ, ਗੁਰੂ ਸਾਹਿਬ ਤੇ ਸਿੱਖਾਂ ਨੂੰ ਮਾਰਨ ਲੱਗ ਪਏ ਨਾ। ਲਿਬੜੀ ਤਲਵਾਰ ਖੂਨ ਦੀ ਲੈ ਕੇ ਅੱਜ ਗੁਰੂ ਸਾਹਿਬ ਕਹਿੰਦੇ ਨੇ, ਇੱਕ ਸੀਸ ਹੋਰ ਚਾਹੀਦਾ ਹੈ। ਹੈ ਕੋਈ ਮੇਰਾ ਪਿਆਰਾ ਗੁਰਸਿੱਖ ਜੋ ਆਪਣੇ ਸੀਸ ਭੇਟ ਕਰ ਸਕੇ? ਤੀਸਰੀ ਵਾਰੀ ਭਾਈ ਧਰਮ ਸਿੰਘ ਜੀ ਦੀ ਵੀ ਸੋਚਦੇ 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 ਕਹਿੰਦੇ, ਮਨਾ, ਇਹ ਸਭ ਕੁਝ ਤਾਂ ਗੁਰੂ ਦਾ ਹੀ ਹੈ ਭਾਈ। ਜਿੱਦਣ ਗੁਰੂ ਦੇ ਦਰਸ਼ਨ ਕੀਤੇ ਸੀ, ਅਰਦਾਸ ਕੀਤੀ ਸੀ, ਮਹਾਰਾਜ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੀਏ ਪਾਈਐ। ਤੇ ਅੱਜ ਗੁਰੂ ਦਾ ਹੁਕਮ ਹੋ ਰਿਹਾ ਹੈ ਤੇ ਅਸੀਂ ਸੋਚੀ ਜਾਂਦੇ ਹਾਂ ਭਾਈ। ਨਹੀਂ, ਗੁਰੂ ਦੇ ਹੁਕਮਾਂ ਨੂੰ ਕਮਾਉਣ ਦਾ ਸਮਾਂ ਆ ਗਿਆ ਹੈ। ਭਾਈ ਧਰਮ ਸਿੰਘ ਜੀ ਵਿਚਾਰਾਂ ਕਰਦੇ ਕਰਦੇ ਉੱਠ ਕੇ ਖਲੋ ਗਏ। ਗੁਰੂ ਜੀ ਪਾਸ ਪਹੁੰਚੇ, ਪਹੁੰਚ ਕੇ ਕਹਿੰਦੇ, ਮਹਾਰਾਜ, ਆਹ ਸੀਸ ਆਪ ਦੇ ਚਰਨਾਂ ਦੇ ਵਿੱਚ ਭੇਟ ਕਰ ਦਿੱਤਾ ਹੈ। ਆਪ ਜੀ ਦੀ ਜੋ ਮਰਜ਼ੀ ਹੈ ਕਰੋ, ਦਾਸ ਆਪ ਜੀ ਦਾ ਹੈ। ਇੱਥੇ ਤਨ ਮਨ ਧਨ ਸੌਂਪ ਦਿੱਤਾ ਹੈ ਆਪ ਜੀ ਦੇ ਚਰਨਾਂ ਵਿੱਚ। ਭਾਈ ਧਰਮ ਸਿੰਘ ਜੀ, ਭਾਈ ਧਰਮ ਸਿੰਘ ਜੀ ਹਸਤਨਾਪੁਰ, ਹਸਤਨਾਪੁਰ ਦਿੱਲੀ ਦੇ ਰਹਿਣ ਵਾਲੇ ਸਨ। ਪਿਆਰੀ ਸਾਧ ਸੰਗਤ, ਹਸਤਨਾਪੁਰ ਦਿੱਲੀ ਦੇ ਰਹਿਣ ਵਾਲੇ ਭਾਈ ਧਰਮ ਸਿੰਘ ਜੀ ਸਨ। ਉਹਨਾਂ ਦਾ ਜਨਮ ਸੰਮਤ 1723 ਈਸਵੀ ਵਿੱਚ ਸ਼੍ਰੀ ਸੰਤ ਰਾਮ ਜੱਟ ਦੇ ਘਰ ਹੋਇਆ। ਸੰਤ ਰਾਮ ਜੱਟ ਦੇ ਘਰ ਉਹਨਾਂ ਦਾ ਜਨਮ ਹੋਇਆ। ਉਹਨਾਂ ਦੀ ਮਾਤਾ ਦਾ ਨਾਂ ਸੀਗਾ ਸਾਂਭੋ, ਸਾਬੋ। ਉਹਨਾਂ ਦੇ ਮਾਤਾ ਪਿਤਾ ਗੁਰੂ ਤੇਗ ਬਹਾਦਰ ਜੀ ਦੇ ਸਿੱਖ ਸ਼ਰਧਾਲੂ ਸਨ। ਭਾਈ ਧਰਮ ਸਿੰਘ ਨੇ ਵੀ ਸਿੱਖੀ ਦੀ ਰੌਸ਼ਨੀ ਉਹਨਾਂ ਪਾਸੋਂ ਹੀ ਪ੍ਰਾਪਤ ਕੀਤੀ। ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਬਾਰੇ ਆਪ ਸਭ ਜਾਣਦੇ ਹੋਵੋਗੇ, ਦਿੱਲੀ ਦੇ ਵਿੱਚ "ਦਿੱਲੀ ਕੀ ਦਹਿਲੀਜ਼ ਪਰ ਪ੍ਰਭੂ ਕੀਓ ਪਿਆਨ, ਤੇਗ ਬਹਾਦਰ ਸਿਕਰਿਓ ਕਰੋ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਗ, ਜੈ ਜੈ ਜੈ।" ਇੱਥੇ ਲੋਕਾਂ ਨੂੰ ਸੋਗ ਹੋਇਆ, ਜੈ ਜੈ ਜੈ। ਪਰਮਾਤਮਾ ਦੇ ਘਰ ਵਿੱਚ ਜੈ ਜੈਕਾਰ ਹੋਣੀ, ਜੈ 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 ਸਰਲੋਕ। ਉੱਥੇ ਪਰਮਾਤਮਾ ਦੇ ਵਾਹਿਗੁਰੂ ਤੇਗ ਬਹਾਦਰ, ਸ਼ਾਬਾਸ਼। ਅਕਾਲ ਪੁਰਖ ਆਖਦੇ ਨੇ, ਸ਼ਾਬਾਸ਼, ਤੂੰ ਬਚਨ ਕਮਾ ਕੇ ਆ ਰਿਹਾ ਹੈ। ਉੱਥੇ ਸ਼ਾਬਾਸ਼ ਮਿਲ ਰਹੀ ਹੈ ਤਾਂ ਪਰਮੇਸ਼ਰ ਦੇ ਘਰ ਵਿੱਚ, ਅਕਾਲ ਪੁਰਖ ਦੇ ਘਰੋਂ ਸ਼ਾਬਾਸ਼ ਮਿਲ ਰਹੀ ਹੈ। ਤੇ ਇੱਥੇ ਲੋਕੀ ਹਾਹਾਕਾਰ ਮਚ ਗਿਆ ਸੰਸਾਰ ਵਿੱਚ। ਦਿੱਲੀ ਦੀ ਦਹਿਲੀਜ਼ ਦੇ ਉੱਤੇ ਜਦੋਂ ਗੁਰੂ ਸਾਹਿਬ ਨੇ ਆਪਣਾ ਸੀਸ ਭੇਟਾ ਕੀਤਾ ਹੈ, ਉਹਨਾਂ ਦੇ ਸ਼ਰਧਾਲੂ ਸਨ ਭਾਈ ਧਰਮ ਸਿੰਘ ਜੀ ਦੇ ਮਾਤਾ ਪਿਤਾ। ਤੇ ਭਾਈ ਧਰਮ ਸਿੰਘ ਜੀ ਨੇ ਵੀ ਗੁਰੂ ਸਾਹਿਬ ਕੋਲੋਂ, ਗੁਰੂ ਸਾਹਿਬ ਦੇ ਦਰਸ਼ਨ ਕੀਤੇ ਸਨ ਤੇ ਉਹਨਾਂ ਕੋਲੋਂ ਸਿੱਖੀ ਦੀ ਰੌਸ਼ਨੀ ਪ੍ਰਾਪਤ ਕੀਤੀ ਸੀ। ਭਾਈ ਧਰਮ ਸਿੰਘ ਨੇ, ਉਹਨਾਂ ਦਾ ਪਹਿਲਾ ਨਾਂ ਧਰਮ ਚੰਦ ਸੀ, ਪਿਆਰੀ ਸਾਧ ਸੰਗਤ ਜੀ। ਧਰਮ ਚੰਦ ਸੀ ਜਿਸ ਵੇਲੇ, ਜਾਂ ਧਰਮਦਾਸ ਸੀ, ਜਿਵੇਂ ਕਿ ਵੱਖ-ਵੱਖ ਇਤਿਹਾਸਕਾਰਾਂ ਨੇ ਲਿਖਿਆ, ਕੋਈ ਚੰਦ ਲਿਖਿਆ, ਕਿਸੇ ਨੇ ਰਾਮ ਲਿਖਿਆ, ਕਿਸੇ ਨੇ ਦਾਸ ਲਿਖਿਆ।
ਇਹ ਦੋਵੇਂ ਨਾਂ ਦਿੱਤੇ ਸਨ ਅਤੇ ਅੰਮ੍ਰਿਤ ਛਕਣ ਤੋਂ ਬਾਅਦ ਉਹ ਭਾਈ ਧਰਮ ਸਿੰਘ ਤੋਂ ਸਿੰਘ ਹੋ ਗਏ। ਚੰਦ ਦਾਸ ਤੋਂ ਬਾਅਦ ਸਿੰਘ ਸਜ ਗਏ, ਸਿੰਘ ਬਣ ਗਏ। ਭਾਈ ਦਇਆ ਸਿੰਘ ਵਾਂਗ ਉਹ ਵੀ ਗੁਰੂ ਸਾਹਿਬ ਨਾਲ ਆਖਰੀ ਦਮ ਤੱਕ ਰਹੇ ਸਨ। ਪਿਆਰੀ ਸਾਧ ਸੰਗਤ, ਆਖਰੀ ਦਮਾਂ ਤੱਕ ਗੁਰੂ ਦੇ ਨਾਲ ਰਹਿ ਕੇ ਉਹ ਕਮਾਈ ਕੀਤੀ, ਧਰਮ ਦੀ ਰੱਖਿਆ, ਧਰਮ ਦਾ ਪ੍ਰਚਾਰ ਅਤੇ ਧਰਮ ਹੇਤ ਸੀਸ, ਇਹ ਸਾਰੇ ਧਰਮ ਯੁੱਧਾਂ ਵਿੱਚ ਭਾਗ ਲਿਆ ਅਤੇ ਆਪਣੀ ਸੂਰਬੀਰਤਾ ਦੇ ਜੌਹਰ ਵਿਖਾਏ। ਜਦ ਚਮਕੌਰ ਦੀ ਜੰਗ ਸਮੇਂ, ਜਦੋਂ ਚਮਕੌਰ ਦੀ ਜੰਗ ਹੋਈ ਨਾ ਪਿਆਰੀ ਸਾਧ ਸੰਗਤ ਜੀ, ਸਮੇਂ ਇਹ ਵੀ ਸ੍ਰੀ ਗੁਰੂ ਸਾਹਿਬ ਦੇ ਨਾਲ ਸਨ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸਨ। ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਇਹ ਗੁਰੂ ਸਾਹਿਬ ਦੇ ਨਾਲ ਸਨ। ਪਰ ਜਦ ਸੰਗਤ ਨੇ ਇਹਨਾਂ ਦੀ ਜ਼ਿੰਮੇਵਾਰੀ ਗੁਰੂ ਸਾਹਿਬ ਨਾਲ ਰਹਿਣ ਦੀ ਲਾਈ, ਤਾਂ ਇਹਨਾਂ ਵੀ ਚਮਕੌਰ ਦੀ ਗੜ੍ਹੀ ਵਿੱਚੋਂ ਨਿਕਲ ਕੇ ਗੁਰੂ ਸਾਹਿਬ ਦਾ ਸਾਥ ਦਿੱਤਾ। ਦੀਨਾ, ਕਾਂਗੜਾ, ਮੁਕਤਸਰ ਅਤੇ ਦਮਦਮਾ ਸਾਹਿਬ ਠਹਿਰਨ ਸਮੇਂ ਉਹ ਗੁਰੂ ਜੀ ਨਾਲ ਹੀ ਰਹੇ ਸਨ। ਪਿਆਰੀ ਸਾਧ ਸੰਗਤ, ਜਦ ਗੁਰੂ ਜੀ ਨੰਦੇੜ ਗਏ ਨਾ ਪਿਆਰੀ ਸਾਧ ਸੰਗਤ, ਜਦ ਗੁਰੂ ਸਾਹਿਬ ਨੰਦੇੜ ਪਾਸੇ ਗਏ, ਨੰਦੇੜ ਵਿਖੇ ਉਹਨਾਂ ਨੇ ਸੰਮਤ 1765 ਨੂੰ ਆਪਣਾ ਸਰੀਰ ਤਿਆਗ ਦਿੱਤਾ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਇਹ ਸਾਨੂੰ ਪਤਾ ਹੋਣਾ ਚਾਹੀਦਾ ਹੈ, ਸਾਡੇ ਸੂਰਵੀਰ ਯੋਧਿਆਂ ਨੇ ਸਾਡੇ ਪੰਜ ਪਿਆਰੇ ਸਾਹਿਬਾਂ ਦੀ ਕਮਾਈ ਬਾਰੇ, ਕਿਸ ਸਮੇਂ ਉਹ ਪੈਦਾ ਹੋਏ, ਕਿਸ ਸਮੇਂ ਉਹਨਾਂ ਨੇ ਆਪਣੇ ਕਿੰਨੇ ਸਮਾਂ ਸਿੱਖ ਸੰਗਤ ਦੀ ਸੇਵਾ ਕੀਤੀ। ਪਿਆਰੀ ਸਾਧ ਸੰਗਤ ਜੀ, ਸੰਮਤ 1765 ਯਾਦ ਰੱਖਣਾ ਹੈ। ਜਿਸ ਕੌਮ ਨੂੰ ਇਤਿਹਾਸ ਭੁੱਲ ਜਾਂਦੇ ਨਾ, ਉਹ ਫਿਰ ਕੌਮਾਂ ਜੀਂਦੀਆਂ ਨਹੀਂ ਰਹਿੰਦੀਆਂ। ਪਿਆਰੀ ਸਾਧ ਸੰਗਤ, ਕੋਈ ਪੁੱਛੇ ਭਾਈ ਧਰਮ ਸਿੰਘ ਜੀ ਦਾ ਜਨਮ ਕਦੋਂ ਹੋਇਆ, ਉਹਨਾਂ ਨੇ ਕਦੋਂ ਸਰੀਰ ਛੱਡਿਆ, ਇਹ ਸਾਨੂੰ 1 ਮਿੰਟ ਤੋਂ ਪਹਿਲਾਂ ਸਾਡੇ ਬੱਚਿਆਂ ਨੂੰ ਸਵਾਲ ਦੇ ਜਵਾਬ ਦੇਣੇ ਪੈਂਦੇ ਨੇ। ਉਹ ਇਤਿਹਾਸ ਯਾਦ ਰੱਖਦੇ ਨੇ। ਉਹ ਬੱਚੇ ਫਿਰ ਸੂਰਬੀਰ ਯੋਧੇ ਬਣਦੇ ਨੇ। ਉਹ ਵਿੱਦਿਆ ਵੀ ਪ੍ਰਾਪਤੀਆਂ ਕਰਦੇ ਨੇ, ਲੋੜ ਪੈਣ ਤੇ ਮੈਦਾਨੇ ਜੰਗ 'ਚ ਵੀ ਜੂਝਦੇ ਹਨ। ਸੋ ਪਿਆਰੀ ਸਾਧ ਸੰਗਤ ਜੀ, ਇਹਨਾਂ ਯੋਧਿਆਂ ਨੇ ਹਰ ਲੜਾਈ ਦੇ ਵਿੱਚ ਗੁਰੂ ਸਾਹਿਬ, ਹਰ ਜੰਗ ਦੇ ਵਿੱਚ ਗੁਰੂ ਸਾਹਿਬ ਦੇ ਨਾਲ ਹਰ ਵੇਲੇ ਉਹਨਾਂ ਦੇ ਉੱਤੇ ਪਹਿਰਾ, ਰਾਤ ਦਿਨ ਪਹਿਰਾ ਰੱਖਣਾ। ਗੁਰੂ ਸਾਹਿਬ ਨੇ ਜਦੋਂ ਆਰਾਮ ਕਰਦੇ ਸਨ ਤੇ ਭਾਈ ਧਰਮ ਸਿੰਘ ਜੀ, ਇਹਨਾਂ ਦੀ ਡਿਊਟੀ ਹਰ ਵੇਲੇ ਉਹਨਾਂ ਦੇ ਤਤਪਰ ਰਹਿੰਦੇ ਸਨ। ਗੁਰੂ ਜੀ ਦੇ ਅੰਗ ਸੰਗ, ਗੁਰੂ ਸਾਹਿਬ ਦੇ ਅੰਗ ਸੰਗ ਹੁੰਦੇ ਸਨ ਤੇ ਇਹ ਗੁਰੂ ਦੀ ਰੱਖਿਆ ਲਈ ਤਤਪਰ ਹੁੰਦੇ ਸਨ, ਪਿਆਰੀ ਸਾਧ ਸੰਗਤ ਜੀ। ਸੋ ਇਹ ਸਨ ਭਾਈ ਧਰਮ ਸਿੰਘ ਜੀ ਬਾਰੇ। ਇਹ ਇਤਿਹਾਸ ਜ਼ਰੂਰ ਸੁਣਨਾ ਤੇ ਜ਼ਰੂਰ ਪੜ੍ਹਨਾ। ਸੁਣ ਕੇ ਆਪਣੇ ਹਿਰਦੇ, ਇਹ ਬਾਰ-ਬਾਰ ਸੁਣੀ ਜਾਓ। ਜਦੋਂ ਦੋ, ਚਾਰ, ਪੰਜ ਵਾਰੀ ਸੁਣੋਗੇ ਨਾ ਪਿਆਰੀ ਸਾਧ ਸੰਗਤ, ਇਹ ਫਿਰ ਕੰਠ ਹੋ ਜਾਂਦਾ ਹੈ। ਫਿਰ ਆਪ ਜੀ ਕਿਤੇ ਵੀ ਬੈਠ ਕੇ ਕਿਸੇ ਨਾਲ ਵੀ ਧਰਮ ਸਿੰਘ ਬਾਰੇ, ਭਾਈ ਦਇਆ ਸਿੰਘ ਬਾਰੇ ਵਿਚਾਰ ਕਰ ਸਕਦੇ ਹੋ। ਭਾਈ ਕਿੱਡੇ ਵੱਡੇ ਯੋਧੇ ਸਨ। ਭਾਈ ਦਇਆ ਸਿੰਘ ਜੀ ਨੇ ਸੀਸ ਗੁਰੂ ਚਰਨਾਂ 'ਚ ਭੇਟ ਕੀਤਾ। ਸੌਖੀ ਗੱਲ ਨਹੀਂ ਹੈ, ਸੌਖੀ ਗੱਲ ਨਹੀਂ ਹੈ ਮਾਰੀ ਪਿਆਰੀ ਸਾਧ ਸੰਗਤ ਜੀ, ਇਹ ਬਹੁਤ ਵੱਡੀ ਗੱਲ ਹੈ ਆਪਣਾ ਸੀਸ ਰੱਖ ਦੇਣਾ ਗੁਰੂ ਦੇ ਚਰਨਾਂ 'ਚ। ਮਹਾਰਾਜ, ਜਿੱਥੇ ਮਰਜ਼ੀ ਨੂੰ ਵਰਤ ਲਓ। ਧਰਮ ਸਿੰਘ ਨੇ ਵੀ ਇਦਾਂ ਹੀ ਕੀਤਾ, ਪਿਆਰੀ ਸਾਧ ਸੰਗਤ। ਸੋ ਇਹ ਸੀ ਅੱਜ ਦੀ ਇਤਿਹਾਸਿਕ ਕਥਾ, ਇਤਿਹਾਸ ਭਾਈ ਧਰਮ ਸਿੰਘ ਜੀ ਦਾ। ਸੋ ਪਿਆਰੀ ਸਾਧ ਸੰਗਤ, ਇਸੇ ਤਰੀਕੇ ਪੰਜਾਂ ਪਿਆਰਿਆਂ ਦੀ ਪੰਜ ਲੜੀਵਾਰ ਆਪ ਜੀ ਨੇ ਕਥਾ ਸਰਵਣ ਕਰਨੀ ਹੈ, ਇਤਿਹਾਸ ਸਰਵਣ ਕਰਨਾ ਹੈ ਪੰਜਾਂ ਦਾ, ਔਰ ਪੰਜਾਂ ਨੂੰ ਬਾਰ-ਬਾਰ ਰਿਪੀਟ ਕਰਕੇ ਸੁਣਨਾ ਵੀ ਹੈ। ਤੇ ਫਿਰ ਸੁਣਨ ਦੇ ਨਾਲ ਕੀ ਹੈ, ਸਾਨੂੰ ਇੱਕ ਕੌਮ ਦੀ ਖਾਤਰ ਜੂਝਣ ਦੀ ਤਾਕਤ ਮਿਲਦੀ ਹੈ, ਗਰੀਬ ਦੀ ਮਦਦ ਕਰਨ ਦੀ ਤਾਕਤ ਮਿਲਦੀ ਹੈ। ਗੁਰੂ ਸਾਹਿਬ ਨੇ ਹਰ ਵੇਲੇ ਗਰੀਬ ਦੀ ਮਦਦ, ਮਜ਼ਲੂਮਾਂ ਦੀ ਰੱਖਿਆ ਵਾਸਤੇ ਆਪਣਾ ਸਰਬੰਸ ਵਾਰਿਆ, ਮਾਤਾ ਪਿਤਾ ਵਾਰੇ। ਸੋ ਪਿਆਰੀ ਸਾਧ ਸੰਗਤ ਜੀ, ਸਾਨੂੰ ਵੀ ਇਹ ਬਲ ਉੱਥੋਂ ਇਹ ਇਤਿਹਾਸ ਪੜ੍ਹਾਂਗੇ ਤਾਂ ਮਿਲਣਾ ਹੈ, ਨਹੀਂ ਤੇ ਬੁਜ਼ਦਿਲ ਬਣ ਜਾਵਾਂਗੇ, ਕਾਇਰ ਬਣ ਜਾਵਾਂਗੇ, ਕੁਝ ਪ੍ਰਾਪਤੀ ਨਹੀਂ ਹੋਣੀ। ਸਾਨੂੰ ਵੀ ਹਿੰਦੂਆਂ ਵਾਂਗ ਲੋਕਾਂ ਨੇ ਲੁੱਟ ਲੁੱਟ ਕੇ ਲਿਜਾਣਾ ਫਿਰ। ਇਸ ਕਰਕੇ ਭਾਈ ਸੂਰਬੀਰ ਯੋਧਿਆਂ ਦੇ ਇਤਿਹਾਸ ਪੜ੍ਹੋ ਔਰ ਆਪਣੇ ਅੰਦਰ ਦੇ ਖੂਨ ਨੂੰ ਗਰਮ ਰੱਖੋ। ਸੋ ਲੋੜ ਪੈਣ ਤੇ ਇਹਦੀ ਵਰਤੋਂ ਕਰਨੀ ਹੈ, ਨਜਾਇਜ਼ ਨਹੀਂ। ਲੋੜ ਪਵੇ ਤੇ ਧਰਮ ਦੀ ਖਾਤਰ ਖਾਲਸਾ ਪੰਥ ਦੀ ਖਾਤਰ ਜੇ ਸੀਸ ਦੇਣਾ ਵੀ ਪੈ ਜਾਏ ਤੇ ਕੋਈ ਹਰ ਵੇਲੇ ਤਿਆਰ ਬਰ ਤਿਆਰ ਰਹਿਣਾ ਹੈ। ਸੋ ਆਓ ਫਤਿਹ ਗਜਾਈਏ। ਸਬਸਕ੍ਰਾਈਬ ਜ਼ਰੂਰ ਕਰਿਓ। ਜੋ ਨਵੇਂ ਮੇਰੇ ਵੀਰ ਭੈਣਾਂ ਜੁੜੇ ਹਨ, ਉਹ ਭਾਈ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਆਓ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।